ਇੰਟਰਨੈਟ ਇੱਕ ਸਮੁੰਦਰ ਵਾਂਗ ਆ। ਅਸੀਂ ਅਤੇ ਤੁਸੀਂ ਇਸ ਸਮੁੰਦਰ ਦੀ ਸਿਰਫ ਉੱਪਰਲੀ ਸਤ੍ਹਾ ਤੇ ਤੈਰ ਰਹੇ ਹਾਂ, ਜਿੱਥੇ Google, Facebook ਅਤੇ YouTube ਵਰਗੀਆਂ ਵੈੱਬਸਾਈਟਾਂ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਇੰਟਰਨੈਟ ਦਾ ਸਿਰਫ 5% ਹਿੱਸਾ, ਬਾਕੀ ਦਾ 95% ਹਿੱਸਾ ਪਾਣੀ ਦੇ ਹੇਠਾਂ ਹਨੇਰੇ ਵਿੱਚ ਡੁੱਬਿਆ ਹੋਇਆ। ਇੱਕ ਅਜਿਹੀ ਦੁਨੀਆ ਜਿੱਥੇ Google ਦੀ ਪਹੁੰਚ ਵੀ ਖਤਮ ਹੋ ਜਾਂਦੀ ਹੈ, ਜਿੱਥੇ ਤੁਹਾਡੀ ਆਈਡੈਂਟੀਟੀ ਗਾਇਬ ਹੋ ਜਾਂਦੀ ਹੈ, ਜਿੱਥੇ ਹਥਿਆਰਾਂ ਤੋਂ ਲੈ ਕੇ ਇਨਸਾਨਾਂ ਦੇ ਕ੍ਰੈਡਿਟ ਕਾਰਡ ਤੱਕ ਸਭ ਕੁਝ ਵਿਕਦਾ। ਅੱਜ ਖੋਜ TV ਤੇ ਅਸੀਂ ਚੱਲਾਂਗੇ ਇੰਟਰਨੈਟ ਦੀ ਸਭ ਤੋਂ ਡੂੰਘੀ ਅਤੇ ਖਤਰਨਾਕ ਜਗ੍ਹਾ ਤੇ, ਜਿਸ ਨੂੰ ਦੁਨੀਆ ਦਾ dark Web ਕਹਿੰਦੀ ਆ। ਕੀ ਇਹ ਸੱਚਮੁੱਚ ਇੰਨਾ ਖਤਰਨਾਕ ਹੈ? ਚਲੋ ਦੇਖਦੇ ਹਾਂ। ਇੰਟਰਨੈਟ ਨੂੰ ਸਮਝਣ ਲਈ ਆਈਸਬਰਗ ਦੀ ਉਦਾਹਰਨ ਸਭ ਤੋਂ ਵਧੀਆ। ਨੰਬਰ 1, surface web, ਜੋ ਪਾਣੀ ਦੇ ਉੱਪਰ। ਇਹ ਉਹ ਵੈਬਸਾਈਟਾਂ ਨੇ ਜੋ Google search ਵਿੱਚ ਆਉਂਦੀਆਂ ਨੇ। ਨੰਬਰ 2, deep web. ਇਹ ਪਾਣੀ ਦੇ ਹੇਠਾਂ ਵਾਲਾ ਵੱਡਾ ਹਿੱਸਾ ਹੈ। ਇਸ ਵਿੱਚ ਤੁਹਾਡੇ ਬੈਂਕ ਅਕਾਊਂਟਸ, ਈਮੇਲਸ ਅਤੇ ਸਰਕਾਰੀ ਡੇਟਾਬੇਸ ਹੁੰਦੇ ਨੇ, ਜੋ ਪਾਸਵਰਡ ਨਾਲ ਸੁਰੱਖਿਅਤ ਨੇ। ਇਹ ਖਤਰਨਾਕ ਨਹੀਂ ਹੈ, ਬਸ ਪ੍ਰਾਈਵੇਟ ਹੈ। Number 3, dark web. ਇਹ ਸਮੁੰਦਰ ਦਾ ਸਭ ਤੋਂ ਹੇਠਲਾ ਅਤੇ ਹਨੇਰਾ ਹਿੱਸਾ ਹੈ। ਇੱਥੇ ਕੋਈ ਨਿਯਮ ਨਹੀਂ, ਕੋਈ ਕਾਨੂੰਨ ਨਹੀਂ, ਨੋ ਰੂਲਸ, ਨੋ ਰੈਗੂਲੇਸ਼ਨਸ। ਇੱਥੇ ਜਾਣ ਲਈ ਤੁਹਾਨੂੰ ਇੱਕ ਖਾਸ ਬਰਾਊਜ਼ਰ ਦੀ ਲੋੜ ਪੈਂਦੀ ਹੈ, ਜਿਸ ਦਾ ਨਾਮ ਹੈ tor browser. ਤੁਸੀਂ ਸੋਚ ਰਹੇ ਹੋਵੋਗੇ ਕਿ ਪੁਲਿਸ ਇਸ ਨੂੰ ਬੰਦ ਕਿਉਂ ਨਹੀਂ ਕਰਦੀ। ਅਸਲ ਵਿੱਚ ਟੌਰ ਦਾ ਮਤਲਬ ਹੈ ਦਾ ਓਨੀਅਨ ਰਾਊਟਰ। ਜਿਵੇਂ ਪਿਆਜ਼ ਦੇ ਬਹੁਤ ਸਾਰੇ ਛਿਲਕੇ ਹੁੰਦੇ ਨੇ, ਉਵੇਂ ਹੀ ਟੌਰ ਤੁਹਾਡੇ ਇੰਟਰਨੈਟ ਕਨੈਕਸ਼ਨ ਨੂੰ ਦੁਨੀਆ ਭਰ ਦੇ ਹਜ਼ਾਰਾਂ ਕੰਪਿਊਟਰਾਂ ਵਿੱਚੋਂ ਘੁਮਾ ਕੇ ਭੇਜਦਾ ਹੈ। ਜੇਕਰ ਤੁਸੀਂ ਭਾਰਤ ਵਿੱਚ ਬੈਠੇ ਹੋ ਤਾਂ ਟੌਰ ਤੁਹਾਡੀ ਲੋਕੇਸ਼ਨ ਕਦੇ ਅਮਰੀਕਾ, ਕਦੇ ਰੂਸ ਅਤੇ ਕਦੇ ਜਰਮਨੀ ਦਿਖਾਏਗਾ। ਇਸ ਲਈ ਤੁਹਾਨੂੰ ਟਰੇਸ ਕਰਨਾ ਲਗਭਗ ਮੁਸ਼ਕਿਲ ਹੋ ਜਾਂਦਾ ਹੈ। ਕਾਲਾ ਬਾਜ਼ਾਰ। ਪਰ ਡਾਰਕ ਵੈਬ ਤੇ ਹੁੰਦਾ ਕੀ ਹੈ? ਇੱਥੇ ਬਲੈਕ ਮਾਰਕੀਟਸ ਚੱਲਦੇ ਨੇ, ਉਦਾਹਰਨ ਵਜੋਂ Amazon ਜਾਂ Flipkart, ਪਰ ਸਮਾਨ ਕੁਝ ਹੋਰ ਹੁੰਦਾ ਇੱਥੇ। Drugs, ਹਰ ਤਰ੍ਹਾਂ ਦੇ ਗੈਰ ਕਾਨੂੰਨੀ ਨਸ਼ੇ ਇੱਥੇ ਸ਼ਰੇਆਮ ਵਿਕਦੇ ਨੇ। ਸਟੋਲਨ ਡੇਟਾ, ਹੈਕਰ ਤੁਹਾਡੇ ਕ੍ਰੈਡਿਟ ਕਾਰਡ ਦੇ ਨੰਬਰ, Netflix password ਅਤੇ ਬੈਂਕ ਡਿਟੇਲਸ ਸਿਰਫ ਕੁਝ ਡਾਲਰਾਂ ਵਿੱਚ ਵੇਚ ਦਿੰਦੇ ਨੇ। weapons, ਬਿਨਾਂ ਲਾਇਸੈਂਸ ਵਾਲੀਆਂ ਬੰਦੂਕਾਂ ਅਤੇ ਹਥਿਆਰ ਘਰ ਤੱਕ ਡਿਲੀਵਰ ਕੀਤੇ ਜਾਂਦੇ ਨੇ। ਫੇਕ ਡਾਕੂਮੈਂਟਸ, ਨਕਲੀ ਪਾਸਪੋਰਟ, ਆਧਾਰ ਕਾਰਡ ਅਤੇ ਡਿਗਰੀਆਂ ਵੀ ਮਿਲਦੀਆਂ ਨੇ। ਸਭ ਤੋਂ ਮਸ਼ਹੂਰ ਕੇਸ ਸੀ silk Road ਦਾ। ਇਹ dark Web ਦਾ ਸਭ ਤੋਂ ਵੱਡਾ ਬਾਜ਼ਾਰ ਸੀ, ਜਿਸ ਨੂੰ ਰੌਸ ਓਲਬ੍ਰਿਕਟ ਨਾਮ ਦਾ ਇੱਕ ਲੜਕਾ ਚਲਾਉਂਦਾ ਸੀ। ਉਸਨੇ ਕਰੋੜਾਂ ਡਾਲਰ ਕਮਾਏ, ਪਰ ਅੰਤ ਵਿੱਚ FBI ਨੇ ਉਸ ਨੂੰ ਫੜ ਲਿਆ ਅਤੇ ਅੱਜ ਉਹ ਜੇਲ੍ਹ ਵਿੱਚ ਉਮਰ ਕੈਦ ਕੱਟ ਰਿਹਾ।
ਪਰ ਦੋਸਤੋ, ਕੀ ਡਾਰਕ ਵੈਬ ਸਿਰਫ ਬੁਰਾ ਹੈ? ਜਵਾਬ ਹੈ ਨਹੀਂ। ਇਸ ਨੂੰ ਅਸਲ ਵਿੱਚ ਅਮਰੀਕੀ ਨੇਵੀ ਨੇ ਜਾਸੂਸਾਂ ਦੀ ਸੁਰੱਖਿਆ ਲਈ ਬਣਾਇਆ ਸੀ। ਅੱਜ ਵੀ ਕਈ ਪੱਤਰਕਾਰ ਅਤੇ ਐਕਟਿਵਿਸਟਸ ਇਸ ਦਾ ਇਸਤੇਮਾਲ ਕਰਦੇ ਨੇ ਤਾਂ ਜੋ ਉਹ ਤਾਨਾਸ਼ਾਹ ਸਰਕਾਰਾਂ ਤੋਂ ਬਚ ਕੇ ਸੱਚਾਈ ਦੁਨੀਆ ਸਾਹਮਣੇ ਲਿਆ ਸਕਣ। ਐਡਵਰਡ ਸਨੋਡੈਨ ਵਰਗੇ ਲੋਕਾਂ ਨੇ ਡਾਰਕ ਵੈਬ ਦੀ ਮਦਦ ਨਾਲ ਹੀ ਸਰਕਾਰੀ ਰਾਜ਼ ਲੀਕ ਕੀਤੇ ਸਨ। ਇੱਥੋਂ ਤੱਕ ਕਿ ਫੇਸਬੁੱਕ ਅਤੇ BBC ਦੀਆਂ ਵੀ ਆਪਣੀਆਂ ਡਾਰਕ ਵੈਬਸਾਈਟਾਂ ਨੇ। ਇੰਟਰਨੈਟ ਤੇ ਇੱਕ ਬਹੁਤ ਵੱਡੀ ਅਫਵਾਹ ਹੈ ਰੈੱਡ ਰੂਮਜ਼ ਦੀ। ਕਿਹਾ ਜਾਂਦਾ ਹੈ ਕਿ ਡਾਰਕ ਵੈਬ ਤੇ ਅਜਿਹੇ ਲਾਈਵ ਸ਼ੋਅ ਚੱਲਦੇ ਨੇ ਜਿੱਥੇ ਲੋਕ ਪੈਸੇ ਦੇ ਕੇ ਕਿਸੇ ਇਨਸਾਨ ਨੂੰ ਤਸੀਹੇ ਦਿੰਦੇ ਹੋਏ ਦੇਖਦੇ ਨੇ ਜਾਂ ਫਿਰ ਪੈਸੇ ਦੇ ਲੈ ਕੇ ਜਿਸਮਾਨੀ ਧੰਦੇ ਚਲਾਏ ਜਾਂਦੇ ਨੇ। ਪਰ ਖੋਜਕਰਤਾਵਾਂ ਦਾ ਮੰਨਣਾ ਹੈ ਕਿ ਇਹ ਸਿਰਫ ਕਹਾਣੀਆਂ ਨੇ। Tor browser ਇੰਨਾ ਹੌਲੀ ਚੱਲਦਾ ਹੈ ਕਿ ਉੱਥੇ ਲਾਈਵ ਵੀਡੀਓ ਸਟ੍ਰੀਮ ਕਰਨਾ ਲਗਭਗ ਅਸੰਭਵ ਹੈ। ਜ਼ਿਆਦਾਤਰ ਰੈੱਡ ਰੂਮ ਸਾਈਟਾਂ ਸਿਰਫ ਲੋਕਾਂ ਨੂੰ ਡਰਾ ਕੇ ਪੈਸੇ ਲੁੱਟਣ ਲਈ ਬਣਾਈਆਂ ਗਈਆਂ ਨੇ। ਤਾਂ ਦੋਸਤੋ, ਡਾਰਕ ਵੈਬ ਕੋਈ ਭੂਤ ਬੰਗਲਾ ਨਹੀਂ, ਬਲਕਿ ਤਕਨੀਕ ਦਾ ਇੱਕ ਅਜਿਹਾ ਹਿੱਸਾ ਹੈ ਜਿਸ ਦੇ ਦੋ ਚਿਹਰੇ ਹਨ। ਇੱਕ ਪਾਸੇ ਇਹ ਅਪਰਾਧੀਆਂ ਦਾ ਅੱਡਾ ਹੈ ਅਤੇ ਦੂਜੇ ਪਾਸੇ ਇਹ ਆਜ਼ਾਦੀ ਦਾ ਹਥਿਆਰ ਹੈ। ਸਾਡੀ ਤੁਹਾਨੂੰ ਇਹੀ ਸਲਾਹ ਹੈ, ਉਤਸੁਕਤਾ ਵਿੱਚ ਆ ਕੇ, ਕਿਉਰਿਓਸਿਟੀ ਵਿੱਚ ਆ ਕੇ ਕਦੇ ਵੀ ਡਾਰਕ ਵੈਬ ਤੇ ਜਾਣ ਦੀ ਕੋਸ਼ਿਸ਼ ਨਾ ਕਰਨਾ, ਕਿਉਂਕਿ ਉੱਥੇ ਇੱਕ ਗਲਤ ਕਲਿੱਕ ਤੁਹਾਡਾ ਸਾਰਾ ਡੇਟਾ ਹੈਕ ਕਰਵਾ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਨੂੰ ਡਾਰਕ ਵੈਬ ਪੂਰੀ ਤਰ੍ਹਾਂ ਬੰਦ ਕਰ ਦੇਣਾ ਚਾਹੀਦਾ ਹੈ? ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਜਾਣਕਾਰੀ ਭਰਪੂਰ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।